ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀ ਵੀਡੀਓ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸ ਟੌਪਿਕ ਤੇ ਆਪਣੀ ਅੱਜ ਦੀ ਵੀਡੀਓ ਹੈ ਆਪਣੀ ਇਸ ਗਲੇ ਤੇ, ਠੀਕ ਹੈ। ਹੁਣ ਕਦੇ ਨਾ ਕਦੇ ਆਪਣੇ ਕੋਲ ਇਦਾਂ ਦਾ ਸੂਟ ਆ ਜਾਂਦਾ ਕਿ ਜਿਹਦਾ ਗਲਾ ਇਦਾਂ ਪਹਿਲਾਂ ਹੀ ਬਣਿਆ ਹੁੰਦਾ ਆ, ਤੇ ਕਈ ਵਾਰ ਆਪਾਂ ਨੂੰ ਵੀ ਇਦਾਂ ਦਾ ਸੂਟ ਪਸੰਦ ਆ ਜਾਂਦਾ ਹਨਾ, ਆਪਾਂ ਲੈ ਲੈਂਦੇ ਆ, ਤੇ ਉਸ ਤੋਂ ਬਾਅਦ ਆਪਾਂ ਨੂੰ ਇਹਦੇ ਵਿੱਚ ਲਾਈਨਿੰਗ ਜਿਹੜੀ ਲਗਾਉਣ ਦੀ ਦਿੱਕਤ ਆਉਂਦੀ ਹੈ ਹਨਾ। ਜੇ ਆਪਾਂ ਇਦਾਂ ਹੀ ਬਣਾਉਂਦੇ ਆ, ਮਤਲਬ ਸੂਟ ਕਾਟਨ ਵਗੈਰਾ ਦਾ ਹੋਵੇ ਫਿਰ ਤਾਂ ਇਦਾਂ ਹੀ ਬਣ ਜਾਂਦਾ। ਬਾਕੀ ਹੁਣ ਜਿੱਦਾਂ ਇਹ ਸਿਲਕ ਦਾ ਸੂਟ ਹੈ, ਤਾਂ ਹੁਣ ਇਹਦੇ ਵਿੱਚ ਲਾਈਨਿੰਗ ਅਟੈਚ ਕਰਨੀ ਹੈ ਆਪਾਂ ਨੇ। ਤਾਂ ਇਹਦੇ ਵਿੱਚ ਲਾਈਨਿੰਗ ਅਟੈਚ ਕਰਨ ਦੀ ਜਿਹੜੀ ਹੈਗੀ ਹੈ ਦਿੱਕਤ ਮੇਨ ਆਉਂਦੀ ਹੈ, ਤੇ ਇਹਦੇ ਵਿੱਚ ਲਾਈਨਿੰਗ ਜਿਹੜੀ ਹੈਗੀ ਕਿੱਦਾਂ ਅਟੈਚ ਕਰਨੀ ਹੈ ਹੁਣ ਬਣੇ ਹੋਏ ਗਲੇ ਦੇ ਵਿੱਚ, ਬਹੁਤ ਹੀ ਆਸਾਨ ਤਰੀਕਾ ਦੱਸੂੰਗੀ, ਇੱਕ ਮਿੰਟ ਦੇ ਵਿੱਚ ਤੁਸੀਂ ਸਿੱਖ ਜਾਓਗੇ, ਸਭ ਤੋਂ ਆਸਾਨ ਤਰੀਕਾ, ਠੀਕ ਹੈ। ਤੇ ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੁਸੀਂ ਇਸ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਪ੍ਰੈਸ ਜ਼ਰੂਰ ਕਰਨਾ ਤਾਂ ਜੋ ਹਰ ਇੱਕ ਵੀਡੀਓ ਤੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਤੇ ਤੁਸੀਂ ਹਰ ਰੋਜ਼ ਕੁਝ ਨਵਾਂ ਸਿੱਖ ਸਕੋ। ਤੇ ਸ਼ੁਰੂ ਕਰਦੇ ਹਾਂ ਆਪਾਂ ਵੀਡੀਓ ਤੇ ਦੱਸਦੇ ਹਾਂ ਤੁਹਾਨੂੰ ਕਿ ਕਿੱਦਾਂ ਇਹ ਨੈਕ ਜਿਹੜਾ ਹੈਗਾ ਤਿਆਰ ਕਰਨਾ, ਲਾਈਨਿੰਗ ਇਸ ਸੂਟ ਦੇ ਵਿੱਚ ਕਿੱਦਾਂ ਲਗਾਣੀ ਹੈ ਆਪਾਂ ਨੇ, ਜਿਵੇਂ ਕਿ ਇਹ ਨੈਕ ਪਹਿਲਾਂ ਹੀ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਅੱਜ ਤੁਹਾਨੂੰ ਮੈਂ ਦੱਸਦੀ ਹਾਂ, ਠੀਕ ਹੈ। ਹੁਣ ਇਹ ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਨੇ ਲਾਈਨਿੰਗ ਲੈਣੀ ਹੈ ਏਦਾਂ, ਠੀਕ ਹੈ। ਲਾਈਨਿੰਗ ਏਦਾਂ ਆਪਾਂ ਨੇ ਲੈ ਲੈਣੀ ਹੈ। ਉਸ ਤੋਂ ਬਾਅਦ ਇਹ ਗਲਾ, ਠੀਕ ਹੈ, ਇਹ ਆਪਾਂ ਨੇ ਬਰਾਬਰ ਜਾਂ ਇਦਾਂ ਕਰਕੇ ਨਾ ਇਹਦੇ ਉੱਪਰ ਸੈੱਟ ਕਰਕੇ ਰੱਖ ਲੈਣਾ ਸਭ ਤੋਂ ਪਹਿਲਾਂ ਨਾ ਇਦਾਂ, ਠੀਕ ਹੈ। ਇਵੇਂ ਇਦਾਂ ਅੰਦਰ ਜੀ ਨੂੰ, ਠੀਕ ਹੈ, ਆਪਾਂ ਨੇ ਇਦਾਂ ਮੋੜਿਆ, ਮਤਲਬ ਇਹ ਉੱਪਰ ਤੋਂ ਨਾ ਗਲਾ ਆਪਾਂ ਨੇ ਇਦਾਂ ਅੰਦਰ ਨੂੰ, ਪਹਿਲਾਂ ਵੀ ਇਹਦੀ ਸ਼ੇਪ ਕੁਛ ਇਦਾਂ ਹੀ ਹੈ, ਫਿਰ ਇਹ ਡਿੱਗਦਾ ਨਹੀਂ ਹੈਗਾ ਜਦੋਂ ਆਪਾਂ ਉੱਪਰੋਂ ਗਲਾ ਖੁੱਲਾ ਕੱਟ ਲੈਂਦੇ ਆ ਤਾਂ, ਠੀਕ ਹੈ, ਤੀਰੇ ਨਹੀਂ ਆਪਣੇ ਡਿੱਗਦੇ ਹੈਗੇ। ਤਾਂ ਦੇਖੋ ਇਦਾਂ ਬਰਾਬਰ ਕਰਕੇ ਰੱਖ ਲੈਣਾ ਸਭ ਤੋਂ ਪਹਿਲਾਂ ਇਹਨੂੰ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਦਾਂ ਨਿਸ਼ਾਨ ਲਗਾਉਣਾ ਇਹਦੇ ਨਾਲ ਨਾਲ, ਠੀਕ ਹੈ। ਹੁਣ ਜਿਵੇਂ ਕਿ ਆਪਣੇ ਗਲੇ ਦਾ ਡਿਜ਼ਾਈਨ ਬਣਿਆ ਹੋਇਆ, ਇਦਾਂ ਤੁਸੀਂ ਬਿਲਕੁਲ ਇਹਦੇ ਨਾਲ ਨਾਲ ਚੌਕ ਦੇ ਨਾਲ ਨਿਸ਼ਾਨ ਲਗਾ ਲਓਗੇ ਇਸੇ ਹੀ ਸ਼ੇਪ ਦੇ ਵਿੱਚ, ਠੀਕ ਹੈ।
ਠੀਕ ਹੈ। ਹੁਣ ਜਿਹੜੀ ਇਹ ਸ਼ੇਪ ਦੇ ਵਿੱਚ ਹੈਗਾ, ਠੀਕ ਹੈ, ਇਸੇ ਤਰੀਕੇ ਦੇ ਨਾਲ ਆਪਾਂ ਨੇ ਨਿਸ਼ਾਨ ਲਗਾ ਲਏ। ਹੁਣ ਕਮੀਜ਼ ਆਪਾਂ ਚੱਕ ਲੈਣਾ ਉੱਪਰੋਂ ਤੇ ਇਹ ਜਿਹੜਾ ਆਪਾਂ ਨੇ ਨਿਸ਼ਾਨ ਲਗਾ ਕੇ ਛੱਡਿਆ, ਇਹਦੀ ਕਟਿੰਗ ਕਰ ਲੈਣੀ ਆਪਾਂ ਨੇ। ਦੇਖੋ, ਇੱਕ ਇੱਕ ਪੈਰ ਅੰਦਰ, ਠੀਕ ਹੈ, ਇੱਕ ਇੱਕ ਪੈਰ ਅੰਦਰ ਕਟਿੰਗ ਕਰਨੀ ਹੈ। ਜਿਵੇਂ ਕਿ ਆਪਾਂ ਹਮੇਸ਼ਾ ਗਲਾ ਜੋੜਨ ਤੋਂ ਬਾਅਦ, ਠੀਕ ਹੈ, ਇੱਕ ਇੱਕ ਪੈਰ ਦੀ ਅੰਦਰ ਕਟਿੰਗ ਕਰਦੇ ਹਾਂ ਉਸੇ ਤਰੀਕੇ ਦੇ ਨਾਲ, ਔਰ ਇਦਾਂ ਸ਼ੇਪ ਦੇ ਵਿੱਚ ਹੀ ਕਟਿੰਗ ਤੁਸੀਂ ਕਰਨੀ ਹੈ। ਲਓ ਜੀ, ਹੁਣ ਕੀ ਕਰਨਾ ਹਨਾ, ਹੁਣ ਆਪਾਂ ਇਸ ਨੂੰ ਰੱਖਾਂਗੇ ਏਦਾਂ ਰੱਖ ਲੈਣਾ ਆਪਾਂ ਨੇ, ਦੇਖੋ, ਤੇ ਨਾਲ ਲੈਣਾ ਆਪਾਂ ਨੇ ਸ਼ਰਟ ਵਾਲਾ ਕੱਪੜਾ। ਹੁਣ ਇਹਨੂੰ ਆਪਾਂ ਜੋੜਨਾ ਕਿਵੇਂ ਹੈ ਉਹ ਚੀਜ਼ ਤੁਹਾਨੂੰ ਮੈਂ ਦੱਸੂੰਗੀ, ਠੀਕ ਹੈ। ਜ਼ੂਮ ਕਰ ਦੂੰਗੀ ਮੈਂ ਥੋੜਾ ਜਿਹਾ ਤਾਂ ਜੋ ਤੁਹਾਨੂੰ ਸਿਲਾਈ ਚੰਗੀ ਤਰ੍ਹਾਂ ਦਿਖ ਸਕੇ। ਹੁਣ ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਲਾਈਨਿੰਗ ਹੈ ਆਪਣੀ, ਗਲਾ ਆਪਾਂ ਨੇ ਕਟਿੰਗ ਕਰ ਲਿਆ, ਠੀਕ ਹੈ। ਹੁਣ ਦੇਖੋ ਇਹ ਹੈ ਆਪਣਾ ਮੇਨ ਫੈਬਰਿਕ ਸੂਟ ਦਾ ਗਲਾ, ਠੀਕ ਹੈ। ਆ ਦੇਖੋ, ਹੁਣ ਇਸ ਵਾਲੇ ਤੀਰੇ ਤੋਂ ਆਪਾਂ ਨੇ ਸਿਲਾਈ ਸ਼ੁਰੂ ਕਰਨੀ ਹੈ। ਦੇਖੋ ਇਸ ਵਾਲੇ ਤੋਂ ਇੱਧਰ ਜੋੜਨਾ ਆਪਾਂ ਨੇ ਇਹ, ਠੀਕ ਹੈ। ਹੁਣ ਇਦਾਂ ਸਿੱਧਾ ਨਹੀਂ ਜੋੜਨਾ ਆਪਾਂ ਨੇ, ਠੀਕ ਹੈ, ਇਦਾਂ ਚੱਕਾਂਗੇ ਆਪਾਂ ਤੇ ਇਹ ਵਾਲਾ ਰੱਖਾਂਗੇ ਇੱਧਰ, ਠੀਕ ਹੈ, ਇਸ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਆ ਦੇਖੋ ਦੁਬਾਰਾ ਦਿਖਾ ਦਿੰਨੀ ਆ ਇੱਕ ਵਾਰ। ਆ ਦੇਖੋ ਏਦਾਂ ਇਹ ਤਾਂ ਇੱਧਰ ਵਾਲੇ ਤੀਰੇ ਨੂੰ ਆਪਾਂ ਨੇ ਚੱਕਣਾ, ਇਸ ਵਾਲੇ ਨੂੰ, ਮੇਰੇ ਰਾਈਟ ਹੈਂਡ ਵਾਲੇ ਸਾਈਡ ਵਾਲੇ ਨੂੰ, ਠੀਕ ਹੈ, ਇਹ ਵਾਲਾ ਚੱਕਣਾ ਤੇ ਇੱਧਰ ਆ ਜਾਣਾ ਆਪਾਂ ਨੇ।
ਆ ਦੇਖੋ, ਇਹ ਦੂਜੇ ਤੀਰੇ ਦੇ ਉੱਪਰ ਆ ਜਾਣਾ ਆਪਾਂ ਨੇ। ਦੇਖੋ, ਹੁਣ ਇਹ ਜਿਹੜਾ ਨਿਸ਼ਾਨ ਆਪਾਂ ਨੇ ਲਗਾਇਆ ਹੋਇਆ ਨਾ, ਇਹਦੇ ਉੱਪਰ ਉੱਪਰ ਰੱਖਦੇ ਜਾਵਾਂਗੇ ਆਪਾਂ ਤੇ ਸਿਲਾਈ ਲਗਾਉਂਦੇ ਜਾਵਾਂਗੇ। ਕੱਪੜਾ ਤੁਸੀਂ ਕੋਈ ਨਹੀਂ ਖਿੱਚਣਾ, ਨਾ ਤਾਂ ਖਿੱਚਣਾ ਲਾਈਨਿੰਗ ਵਾਲਾ ਤੇ ਨਾ ਹੀ ਆਪਣਾ ਮੇਨ ਫੈਬਰਿਕ ਇਹ, ਠੀਕ ਹੈ। ਹੁਣ ਆਪਾਂ ਇਹ ਜਿਹੜੀ piping ਨੈਕ ਤੇ ਲੱਗੀ ਹੋਈ ਹੈ ਨਾ, ਇਹਦੇ ਨਾਲ ਨਾਲ ਆਪਾਂ ਨੇ ਸਿਲਾਈ ਲਾਉਣੀ ਹੈ। ਕੋਈ ਵੀ ਕੱਪੜਾ ਖਿੱਚੇ ਬਗੈਰ ਢਿੱਲੇ ਹੱਥ ਦੇ ਨਾਲ ਤੁਸੀਂ ਇਹ ਸਿਲਾਈ ਜਿਹੜੀ ਹੈਗੀ ਹੈ ਕੰਪਲੀਟ ਕਰਨੀ ਹੈ। ਤੇ ਇਹ ਜਿਹੜਾ ਚੌਕ ਦੇ ਨਾਲ ਆਪਾਂ ਨੇ ਨਿਸ਼ਾਨ ਲਗਾਇਆ ਸੀ, ਇਹਦੇ ਉੱਪਰ ਹੀ ਆਪਾਂ ਨੇ ਇਹ ਮੇਨ ਫੈਬਰਿਕ ਨੂੰ ਰੱਖਦੇ ਜਾਣਾ, ਠੀਕ ਹੈ। ਦੇਖੋ, ਸੈਂਟਰ 'ਚ ਆ ਗਿਆ ਆਪਣਾ ਨੈਕ, ਠੀਕ ਹੈ। ਦੇਖੋ, ਪੂਰੇ ਸੈਂਟਰ ਹੈ ਤੇ ਇਹ ਆਪਣਾ ਨੈਕ ਜਿਹੜਾ ਉਰੇ ਆ ਜਾਊਗਾ, ਠੀਕ ਹੈ। ਤਾਂ ਇਦਾਂ ਹੀ ਆਪਾਂ ਨੇ ਬਿਲਕੁਲ ਇਸੇ ਨਿਸ਼ਾਨ ਦੇ ਉੱਪਰ ਉੱਪਰ ਲੈ ਕੇ ਆਣਾ ਤੁਸੀਂ, ਠੀਕ ਹੈ। ਹੱਥ ਢਿੱਲਾ ਰੱਖਣਾ, ਕੱਪੜਾ ਉੱਪਰ ਜਾਂ ਨੀਚੇ ਵਾਲਾ ਕੋਈ ਨਹੀਂ ਖਿੱਚਣਾ ਤੁਸੀਂ, ਠੀਕ ਹੈ। ਇਹਦੇ ਵਿੱਚ ਨਾ ਉਰੇ ਇਹ ਕੱਟ ਦਾਣੇ ਵਾਲੇ ਮੋਤੀ ਲੱਗੇ ਹੋਏ ਆ, ਇਸ ਕਰਕੇ ਜਿਹੜੀ ਹੈਗੀ ਆ ਨਾ ਸਿਲਾਈ ਲਾਉਣ 'ਚ ਥੋੜੀ ਜਿਹੀ ਦਿੱਕਤ ਆ ਰਹੀ ਹੈ।
ਆ ਦੇਖੋ, ਘੁੰਮ ਕੇ ਨਾ ਆਪਾਂ ਇਦਾਂ ਦੂਜੇ ਸਿਰੇ ਤੇ ਆ ਗਏ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ। ਆ ਦੇਖੋ, ਇੱਕ ਸਿਰੇ ਤੋਂ ਆਪਾਂ ਨੇ ਸਿਲਾਈ ਸ਼ੁਰੂ ਕੀਤੀ ਸੀਗੀ ਤੇ ਆਪਾਂ ਦੂਜੇ ਸਿਰੇ ਦੇ ਉੱਪਰ ਆ ਗਏ ਸੀ, ਠੀਕ ਹੈ। ਆ ਦੇਖੋ ਹੁਣ ਤੇ ਲਾਈਨਿੰਗ ਦੇਖੋ ਤੁਸੀਂ, ਲਾਈਨਿੰਗ ਜਿਹੜੀ ਆਪਣੀ ਪ੍ਰੋਪਰ ਤਰੀਕੇ ਦੇ ਨਾਲ ਅਟੈਚ ਹੋ ਚੁੱਕੀ ਹੈ ਗਲੇ ਦੇ ਉੱਪਰ, ਠੀਕ ਹੈ। ਤੇ ਮੈਂ ਤੁਹਾਨੂੰ ਗਲਾ ਜਿਹੜਾ ਹੈਗਾ ਆ ਦੇਖੋ ਸਿੱਧਾ ਕਰਕੇ ਦਿਖਾ ਦਿੰਦੀ ਆ। ਹੁਣ ਆਪਾਂ ਨੇ ਇੱਕ ਸਿਲਾਈ ਹੋਰ ਲਾਉਣੀ ਹੈ, ਉਹ ਲਾਉਣੀ ਹੈ ਆਪਾਂ ਨੇ ਦੱਬਵੀਂ ਐਦਾਂ, ਠੀਕ ਹੈ, ਤਾਂ ਜੋ ਲਾਈਨਿੰਗ ਜਿਹੜੀ ਹੈਗੀ ਨਾ ਇਦਾਂ ਬਾਹਰ ਨੂੰ ਨਾ ਆਵੇ ਨਿਕਲ ਨਿਕਲ ਕੇ। ਤੇ ਆਪਾਂ ਹੁਣ ਤੁਹਾਨੂੰ ਉਲਟੀ ਸਾਈਡ ਤੋਂ ਵੀ ਮੈਂ ਦਿਖਾ ਦਿੰਨੀ ਆ। ਦੇਖੋ, ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਕਿ ਰੈਡੀਮੇਡ ਨੈਕ ਜਿਹੜਾ ਆਪਣਾ ਬਣਿਆ ਹੁੰਦਾ, ਹੁਣ ਉਹਦੇ ਉੱਪਰ ਲਾਈਨਿੰਗ ਤੁਸੀਂ ਸੂਟ ਦੇ ਵਿੱਚ ਕਿੱਦਾਂ ਅਟੈਚ ਕਰਨੀ ਹੈ, ਇਹ ਚੀਜ਼ ਤੁਹਾਨੂੰ ਸਮਝ ਆ ਗਈ ਹੋਊਗੀ। ਤੇ ਹੁਣ ਆਪਾਂ ਇਹਦੇ ਉੱਪਰ ਦੱਬਵੀਂ ਸਿਲਾਈ ਲਗਾ ਕੇ ਇਸ ਨੂੰ ਕੰਪਲੀਟ ਕਰ ਦਵਾਂਗੇ। ਪਿੱਛੇ ਤੋਂ ਵੀ ਦੇਖ ਸਕਦੇ ਹੋ ਤੁਸੀਂ, ਪੂਰੀ ਫਿਨਿਸ਼ਿੰਗ ਹੈ, ਕੋਈ ਧਾਗਾ ਬਾਹਰ ਨਹੀਂ ਨਿਕਲਿਆ ਹੋਇਆ, ਕੋਈ ਵਲ ਨਹੀਂ ਆਇਆ ਹੋਇਆ ਇਹਦੇ ਵਿੱਚ, ਠੀਕ ਹੈ। ਤੇ ਹੁਣ ਆਪਾਂ ਦੇਖੋ ਇਹਨੂੰ ਕਰਾਂਗੇ ਸਿੱਧਾ। ਸਿੱਧੇ ਪਾਸੇ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਕਿ ਸਿੱਧੇ ਪਾਸੇ ਵਾਲੇ ਦੀ ਫਿਨਿਸ਼ਿੰਗ ਵਿੱਚ ਵੀ ਕੋਈ ਜ਼ਿਆਦਾ ਫਰਕ ਨਹੀਂ ਆਇਆ। ਕਈ ਵਾਰ ਕੀ ਹੋ ਜਾਂਦਾ ਨਾ, ਕਈ ਵਾਰ ਆਪਾਂ ਨੂੰ ਸਿਲਾਈ ਅੱਗੇ ਪਿੱਛੇ ਲੱਗ ਜਾਂਦੀ ਹੈ, ਤਾਂ ਬਿਲਕੁਲ ਇੱਕਦਮ ਪਰਫੈਕਟ ਜਿਹੜੀ ਸਿਲਾਈ ਲੱਗੀ ਹੈ। ਤੇ ਤੁਸੀਂ ਵੀ ਐਦਾਂ ਲਾਈਨਿੰਗ ਅਟੈਚ ਕਰੋਗੇ ਆਪਣੇ ਰੈਡੀਮੇਡ ਨੈਕ ਦੇ ਵਿੱਚ ਤਾਂ ਇਦਾਂ ਹੀ ਤਿਆਰ ਹੋਊਗਾ ਪੂਰੀ ਫਿਨਿਸ਼ਿੰਗ ਵਾਲਾ, ਠੀਕ ਹੈ ਜੀ। ਤੇ ਅੱਗੇ ਤੋਂ ਤੁਸੀਂ ਇਸ ਤਰੀਕੇ ਨੂੰ ਫੋਲੋ ਕਰਨਾ, ਠੀਕ ਹੈ, ਜੇ ਤੁਹਾਡੇ ਕੋਲ ਇਦਾਂ ਦਾ ਨੈਕ ਬਣਿਆ ਹੋਇਆ ਹੋਵੇ। ਤੇ ਹੁਣ ਆਪਾਂ ਇਹਦੇ ਉੱਪਰ ਇੱਕ ਦੱਬਵੀਂ ਸਿਲਾਈ ਲਾ ਕੇ ਇਸ ਨੂੰ ਕੰਪਲੀਟ ਕਰ ਦਿੰਨੇ ਆ।
ਤੇ ਦੋਸਤੋ, ਇਹ ਸੀਗਾ ਆਪਣੀ ਅੱਜ ਦੀ ਵੀਡੀਓ ਦਾ ਜਿਹੜਾ ਵੀਡੀਓ ਬਣਾਉਣ ਦਾ ਮੇਨ ਮਕਸਦ ਕਿ ਤੁਹਾਨੂੰ ਜਿਹੜਾ ਹੈਗਾ ਨੈਕ ਦਾ ਪਤਾ ਚੱਲ ਸਕੇ। ਸੋ ਦੋਸਤੋ, ਨੈਕ ਮੈਂ ਤੁਹਾਨੂੰ ਬਣਾ ਕੇ ਦਿਖਾਤਾ ਕਿ piping ਵਾਲਾ ਨੈਕ, ਜਿਵੇਂ ਕਿ ਰੈਡੀਮੇਡ ਨੈਕ, ਠੀਕ ਹੈ, ਬਣਿਆ ਹੋਇਆ ਆਂਦਾ, ਉਹ ਕਿੱਦਾਂ ਉਹਦੇ ਵਿੱਚ ਆਪਾਂ ਨੇ ਲਾਈਨਿੰਗ ਜਿਹੜੀ ਹੈਗੀ ਆ ਅਟੈਚ ਕਰਨੀ ਹੈ, ਠੀਕ ਹੈ। ਬਾਕੀ ਬਿਨਾਂ ਲਾਈਨਿੰਗ ਤੋਂ ਤਾਂ ਤੁਸੀਂ ਇਹਨੂੰ ਇਦਾਂ ਹੀ ਬਣਾ ਸਕਦੇ ਹੋ। ਲਾਈਨਿੰਗ ਅਟੈਚ ਕਰਨ ਦਾ ਤਰੀਕਾ ਮੈਂ ਤੁਹਾਨੂੰ ਦੱਸਤਾ। ਬਾਕੀ ਜੇ ਤੁਹਾਨੂੰ ਕੋਈ ਵੀ ਡਾਊਟ ਵਗੈਰਾ ਹੁੰਦਾ ਹੈ, ਠੀਕ ਹੈ, ਤੇ ਹੋਰ ਵੀ ਕੋਈ ਡਾਊਟ ਤੁਹਾਡਾ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਮੈਂ ਤੁਹਾਡੇ ਕਮੈਂਟ ਦਾ ਰਿਪਲਾਈ ਦਊਂਗੀ, ਤੁਹਾਡੇ ਹਰ ਸਵਾਲ ਦਾ ਮੈਂ ਜਵਾਬ ਦਊਂਗੀ। ਬਾਕੀ ਮੈਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਮੇਰੇ WhatsApp number ਤੇ, ਮੈਸੇਜ ਕਰਕੇ ਪੁੱਛ ਸਕਦੇ ਹੋ ਕੋਈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਡਾਊਟ ਹੁੰਦਾ ਹੈ। ਸੋ ਦੋਸਤੋ, ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਲਾਸਟ ਵਿੱਚ ਫੇਰ ਮੈਂ ਤੁਹਾਨੂੰ ਇੱਕ ਵਾਰ ਉਹੀ ਗੱਲ ਰਿਪੀਟ ਕਰਦੀ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਤੁਹਾਨੂੰ ਹਰ ਰੋਜ਼ ਇਦਾਂ ਦਾ ਵਧੀਆ ਵਧੀਆ ਸਟਿਚਿੰਗ ਬਾਰੇ ਜਾਣਕਾਰੀ ਮਿਲ ਸਕੇ ਤੇ ਤੁਸੀਂ ਹਰ ਰੋਜ਼ ਕੁਝ ਨਵਾਂ ਸਿੱਖ ਸਕੋ, ਠੀਕ ਹੈ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ ਹੋ ਇਹ ਵੀ ਜ਼ਰੂਰ ਦੱਸਿਆ ਕਰੋ, ਤਾਂ ਜੋ ਮੈਨੂੰ ਵੀ ਪਤਾ ਲੱਗੇ ਕਿ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਠੀਕ ਹੈ। ਤੇ ਬਾਕੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ ਜੀ।